ਜੀ, ਮੈਂ ਦਰਸ਼ਨ ਕੌਰ ਬਿਲਾਲਪੁਰ, ਤੁਸੀਂ ਦੇਖ ਰਹੇ ਹੋ DDS news. ਅੱਜ ਅਸੀਂ ਪਹੁੰਚੇ ਹਾਂ ਰਈਆ ਬਲਾਕ ਵਿਖੇ, ਜਿੱਥੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਬਜ਼ੁਰਗ ਨੇ ਅੱਜ ਇੱਥੇ 5 ਦਿਨ ਹੋ ਗਏ ਆ ਮਰਨ ਵਰਤ ਤੇ ਬੈਠਿਆਂ ਤੇ ਇੱਥੇ ਬਲਾਕ ਦੇ BDPO ਨੇ ਜਿਹੜਾ ਉਹਨਾਂ ਦੀ ਕੋਈ ਸਾਰ ਨਹੀਂ ਲਈ। 5 ਦਿਨ ਹੋ ਗਏ ਆ ਬਜ਼ੁਰਗ ਨੂੰ ਮਰਨ ਵਰਤ, ਈਵਨ ਕਿ ਪਾਣੀ ਦੀ ਬੂੰਦ ਵੀ ਜਿਹੜੀ ਉਹਨਾਂ ਨੇ ਆਪਣੇ ਮੁਖ ਤੇ ਨਹੀਂ ਲਾਈ। ਤੇ BDPO ਦਾ ਜਿਹੜਾ ਕੰਮ ਇੱਥੇ ਬਣਦਾ ਸੀ, ਜੋ ਕਿ ਲਾਗੋਂ ਦੀ BDOP ਸਾਹਿਬ ਜਿਹੜੇ ਲਾਗੋਂ ਦੀ ਲੰਘ ਜਾਂਦੇ ਸੀਗੇ, ਉਹਨਾਂ ਨੇ ਇੱਕ ਬਜ਼ੁਰਗ ਵੱਲ ਨੂੰ ਵੇਖਿਆ ਵੀ ਨਹੀਂ। ਤੇ ਅੱਜ ਸਾਡੇ ਜਿਹੜੇ ਆਪਣੇ ਇੱਥੇ ਆਏ ਮੌਕੇ ਦੇ ਅਫਸਰ SDM ਸਾਹਿਬ, ਉਹਨਾਂ ਨੇ ਅੱਜ ਬਜ਼ੁਰਗ ਦਾ ਜਿਹੜਾ ਵਾ ਇੱਥੇ ਵਰਤ ਤੋੜਿਆ। ਨਾਲ ਹੀ ਉਹਨਾਂ ਦੇ ਬਾਬਾ ਬਕਾਲਾ ਸਾਹਿਬ DSP ਸਾਹਿਬ, SHO Beas ਨਾਲ ਮੌਜੂਦ, ਜੋ ਕਿ ਇੱਕ ਬਜ਼ੁਰਗ ਨੂੰ ਅੱਜ ਵਿਸ਼ਵਾਸ ਦੇ ਵਿੱਚ ਲੈ ਕੇ ਉਹਨਾਂ ਦਾ ਮਰਨ ਵਰਤ ਤੋੜਿਆ। ਤੇ ਆਪਾਂ ਤੁਹਾਨੂੰ ਲਾਈਵ ਤਸਵੀਰਾਂ
ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਬਲਾਕ ਵਿੱਚ ਲਾਇਆ ਗਿਆ ਧਰਨਾ ਤੇ ਬਾਪੂ ਜੀ ਨੇ ਮਰਨ ਵਰਤ ਜਿਹੜਾ ਰੱਖਿਆ ਸੀਗਾ, ਉਹਦੇ ਵਿੱਚ ਜਿਹੜੇ ਅੱਜ ਅਫਸਰ ਬਹੁਤ ਵਧੀਆ ਆਏ ਆ, DSP ਸਾਹਿਬ ਬਾਬਾ ਬਕਾਲਾ ਵੀ ਪਹੁੰਚੇ ਆ, SHO Beas ਵੀ, ਹੋਰ ਵੀ ਅਫਸਰ ਆ ਜਿਹੜੇ ਵਰਤ ਜਿਹੜੇ ਸਾਡੇ ਇੱਕ ਬਜ਼ੁਰਗ ਦਾ ਜਿਹੜਾ ਤੁੜਾਉਣ ਲੱਗੇ ਆ। ਅੱਜ 5 ਦਿਨ ਹੋ ਗਏ ਇਹਨਾਂ ਨੂੰ ਜਿਹੜਾ ਮਰਨ ਵਰਤ ਰੱਖਿਆ ਗਿਆ ਸੀ ਰਈਆ ਬਲਾਕ ਤੇ। ਇੱਕ ਨਿਊ ਅਫਸਰ ਜਿਹੜੇ ਆਏ ਆ, ਬਹੁਤ ਹੀ ਵਧੀਆ ਅਫਸਰ ਆ, ਜੋ ਕਿ ਇਹਨਾਂ ਨੂੰ ਵਿਸ਼ਵਾਸਨ ਦੇ ਵਿੱਚ ਲੈ ਕੇ ਇਹਨਾਂ ਦਾ ਵਰਤ ਜਿਹੜਾ ਖੁਲ੍ਹਾਉਣ ਜਾ ਰਹੇ ਆ। ਨਾਲ ਹੀ ਸਾਡੇ DSP Baba Bakala ਸਾਹਿਬ, SHO Beas, ਹੋਰ ਅਫਸਰ ਸਾਹਿਬਾਨ ਵੀ ਇੱਥੇ ਮੌਜੂਦ ਹਨ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੀ ਆਗੂ ਸਾਹਿਬਾਨ ਇੱਥੇ ਬੈਠੇ ਆ।
ਇਹ ਤਾਂ ਤੁਸੀਂ ਲਓ, ਤੁਸੀਂ ਤੁਹਾਡੇ ਲਈ ਲੈ ਕੇ ਆਏ ਹੈਗੇ ਆ, ਪਲੀਜ਼ ਵੀ। ਚਲੋ ਜੀ, ਤਾੜੀਆਂ ਤਾਂ ਮਾਰ ਦਿਓ, ਤੁਹਾਡੇ ਨਾਲ ਹੀ ਬੈਠੇ ਹੈਗੇ।
ਜੈਕਾਰਾ ਲਾ ਦਿਓ।
ਬੋਲੇ ਸੋ ਨਿਹਾਲ।
ਚਲੋ ਜੀ, ਬਹੁਤ ਬਾਬਾ ਜੀ, ਬਹੁਤ ਸ਼ੁਕਰੀਆ ਤੁਹਾਡਾ।
ਕਰਦੇ ਰਹੇ, ਮਾਮਲਾ ਚੁੱਕਦੇ ਰਹੇ। 9 ਚ ਪਹਿਲੋਂ ਮਾਮਲਾ ਚੁੱਕਿਆ ਪਿੰਡ ਦੇ ਲੋਕਾਂ ਨੇ।
ਅੱਛਾ ਜੀ।
ਉਹ ਵੀ ਮੇਰੇ ਵਰਗਾ ਨਾ ਪੰਚਾਇਤ ਦਾ ਮੈਂਬਰ ਸੀ, ਨਾ ਸਰਪੰਚ ਸੀ, ਨਾ ਕੁਛ ਸੀਗਾ। ਇੱਕ ਆਮ ਨਾਗਰਿਕ ਸੀਗਾ, ਉਹਨੇ ਮਸਲਾ ਚੁੱਕਿਆ ਜੀ ਵੀ ਇਹ ਜਗ੍ਹਾ ਜਿਹੜੀ ਆ ਪਿੰਡ ਦੀ ਆ, ਗੁਰਦੁਆਰੇ ਵਾਸਤੇ ਛੱਡੀ ਸੀ ਤੇ ਇਹ ਜਿਹੜਾ ਇਹਦੇ 'ਚ ਤੁਸਾਂ ਨਜਾਇਜ਼ ਕਬਜ਼ਾ ਕਰ ਲਿਆ।
ਨਿਆਇ ਕਬਜ਼ਾ ਪੰਚਾਇਤ ਵੱਲੋਂ?
ਨਾ, ਇੱਕ ਇੰਡੀਵਿਜੂਅਲ ਬੰਦੇ ਵੱਲੋਂ, ਪਿੰਡ ਦੇ ਨਾਗਰਿਕ ਵੱਲੋਂ।
ਅੱਛਾ ਜੀ।
ਉਹਨਾਂ ਨੇ ਉਸ ਟਾਈਮ ਮਸਲਾ ਚੁੱਕਿਆ ਨਾ ਉਹ 'ਚ, ਤੇ ਉਹਨਾਂ ਨੂੰ ਨਾ ਪੰਚਾਇਤ ਨੇ ਸੁਣਵਾਈ ਕੀਤੀ ਤੇ ਨਾ ਬਲਾਕ ਦੇ ਅਧਿਕਾਰੀਆਂ ਨੇ ਵੀ ਤੂੰ ਕੋਈ ਪਿੰਡ ਦਾ ਸਰਪੰਚ ਨਹੀਂ, ਮੈਂਬਰ ਨਹੀਂ ਜਾਂ ਮੋਤਬਰ ਨਹੀਂ ਹੈ। ਇਸ ਕਰਕੇ ਇਹ ਕੇਸ ਜਿਹੜਾ ਵਾ ਨਹੀਂ ਜੀ, ਇਹ ਕੇਸ ਜਿਹੜਾ ਡਿਸਮਿਸ ਹੋ ਗਿਆ।
ਕੋਰਟ 'ਚ ਲੱਗਿਆ? ਅੱਛਾ।
ਫਿਰ ਉਹ ਜਦੋਂ 11 ਚ, ਫਿਰ 12 ਚ ਆਉਂਦੀ ਹੈ ਪੰਚਾਇਤ ਜਿਹੜੀ ਉਹ ਚਾਲੂ ਹੁੰਦੀ ਆ, ਉਹਦੇ ਸਰਪੰਚ ਸਾਹਿਬ ਨੇ ਫਿਰ ਕੇਸ ਪਾਤਾ ਜੀ ਇਸੇ ਜਗ੍ਹਾ ਤੇ।
ਅੱਛਾ ਜੀ।
ਸਰਪੰਚ ਸਾਹਿਬ ਦੀ ਡੈਥ ਹੋ ਜਾਂਦੀ ਹੈ।
ਅੱਛਾ ਜੀ।
ਉਹ ਕੇਸ ਉਹਨਾਂ ਲੜਨਾ ਸੀ ਤੇ ਉਹ ਡੈਥ ਹੋਣ ਦੇ ਕਾਰਨ ਉਹ ਫਿਰ ਦੁਬਾਰਾ ਮਾਮਲਾ ਉੱਥੇ ਹੀ ਰਹਿ ਗਿਆ।
ਕਾਗਜ਼ ਲਿਓ।
ਅੱਛਾ ਜੀ।
ਉਹਦੇ ਜਿਹੜੇ ਚੁਣੇ ਹੋਏ ਮੈਂਬਰ, ਬਾਕੀ ਪੰਚਾਇਤ ਮੈਂਬਰ ਸੀਗੇ, ਉਹਨਾਂ ਨੇ ਜਿਹੜਾ ਮੁੜ ਕੇ ਜਿਹੜੀ ਪੰਚਾਇਤ ਚੱਲਣ ਲੱਗੀ ਉਹਨਾਂ ਤੋਂ ਇਲਾਵਾ ਸਰਪੰਚ ਸਾਹਿਬ ਜਾਣ ਤੋਂ ਬਾਅਦ, ਇਸ ਦੁਨੀਆ ਤੋਂ ਜਾਣ ਤੋਂ ਬਾਅਦ, ਉਹ ਫਿਰ ਉਹਨਾਂ ਨੇ ਮਤਾ ਪਾ ਕੇ ਬਕਾਇਦਾ ਤੇ ਇਹਦੇ ਤੇ ਕੇਸ ਪਾਇਆ ਤੇ ਉਹ ਕੇਸ ਉਹਨਾਂ 2016 'ਚ ਜਿੱਤ ਲਿਆ। ਪੰਚਾਇਤ ਨੇ ਫਿਰ ਦੁਬਾਰਾ ਪੰਚਾਇਤ ਦੇ ਹੱਕ 'ਚ ਹੋ ਗਿਆ। ਅਦਾਲਤ
ਦਿਓ ਇਹਨਾਂ ਨੂੰ।
ਅੱਛਾ, ਮਤਲਬ ਜਿਹੜਾ ਪਰਸਨਲ ਬੰਦਾ ਬੈਠਾ ਉਹਦੇ ਵਰਖਲਾਫ ਜਿਹੜਾ ਤੁਸੀਂ ਜਿੱਤ ਗਏ?
ਹਾਂ, ਜਿਹੜਾ ਪਰਸਨਲ ਹੁਣ ਬੰਦਾ ਬੈਠਾ ਆ ਜੇ ਉਹ ਕੋਰਟ ਗਿਆ।
ਅੱਛਾ ਜੀ ਜੀ।
ਕੱਲ ਵਾਲੇ ਹੀ ਆ ਨਾ ਦਸਤਾਵੇਜ਼ ਜਿਹੜੇ ਸਾਰੇ ਪਹਿਲੇ ਐਸਡੀਐਮ ਉਹਨਾਂ ਇੱਥੇ ਆਪਣਾ ਲੈਟਰ ਲੂਟਰ ਲਿਖ ਕੇ ਦਿੱਤਾ ਹੋਣਾ ਮੇਰੇ ਖਿਆਲ ਨਾਲ।
ਸੇਮ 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 ਸਭ। ਲੈਟਰ ਲਿਖਤਾ ਉਹ ਉਹਨਾਂ ਨੇ ਡੀਸੀ ਸਾਹਿਬ ਨੂੰ ਲਿਖਿਆ ਤੇ ਇੱਕ ਮੈਨੂੰ ਲਿਖਿਆ ਵਾ, ਇੱਕ ਕਾਪੀ ਮੈਨੂੰ ਵੀ ਦਿੱਤੀ।
ਫਿਰ ਉਹਦੇ ਅਕੋਰਡਿੰਗ ਹੁਣ ਅਗਲਾ ਸਟੈਪ ਤਾਂ ਫਿਰ ਉਹੀ ਹੋਊਗਾ ਨਾ, ਇਹ ਗੋ ਥਰੂ ਹੋ ਜਾਣਗੇ ਉਹ ਸਾਰੇ ਲੈਟਰਾਂ
ਜਿਹੜਾ ਉਹ ਬੰਦਾ ਪ੍ਰਾਈਵੇਟ ਹੈ, ਉਹਦਾ ਨਾਮ ਕੀ ਹੈਗਾ?
ਬਲਦੇਵ ਸਿੰਘ।
ਬਲਦੇਵ ਸਿੰਘ, ਅੱਛਾ ਠੀਕ ਹੈ। ਉਹ ਹਜੇ ਤੱਕ ਬੈਠਾ ਹੈ?
ਅਜੇ ਤੱਕ ਵੀ ਬੈਠਾ ਜੀ।
ਅੱਛਾ, ਇਸ ਤੋਂ ਬਾਅਦ ਕਿਤੇ ਕੋਰਟ 'ਚ ਵੀ ਗਿਆ ਮਾਮਲਾ?
ਕੋਰਟ ਜੀ ਗਿਆ ਜੀ।
ਗਿਆ ਜੀ।
ਇਹਦੇ ਤੇ ਢਾਉਣ ਵਾਸਤੇ ਜਦੋਂ ਇਦੋਂ ਪਰੇਸ਼ਾਨ ਗਿਆ, ਪਿੰਡ ਦੇ ਸਰਪੰਚ ਨੇ ਮੋਹਰ ਲਾ ਕੇ ਦੇ ਦਿੱਤੀ ਵੀ 10 ਦਿਨਾਂ ਤੱਕ ਇਹ
ਉਹਦੇ ਹੱਕ 'ਚ ਕਿਉਂ ਲੋਕੀ ਖੜੇ ਆ?
ਆ ਵੇਖੋ ਜੀ, ਲਿਖ ਕੇ ਦੇ ਦਿੱਤਾ ਸਰਪੰਚ ਨੇ।
ਨਹੀਂ, ਇਹ ਤਾਂ ਤੁਸੀਂ ਇਹ ਤਾਂ ਆਪਾਂ ਮੈਂ ਸਮਝ ਗਿਆ ਗੱਲ ਦਾ ਨਾ, ਜਦੋਂ ਡੀਡੀਪੀਓ ਨੇ ਲਿਖਤਾ, ਅਦਾਲਤ ਨੇ ਲਿਖਤਾ, ਸਾਰੇ ਨੇ ਲਿਖਤਾ, ਉਹ ਮੈਂ ਗੱਲ ਸਮਝ ਗਿਆ।
ਹਾਂਜੀ।
ਉਹਦੇ ਨਾਲ ਕਿਹੜੇ ਲੋਕੀ ਹੈਗੇ ਨੇ?
ਉਹਦੇ ਨਾਲ ਆ ਵੇਖੋ ਜੀ, ਜਥੇਬੰਦੀ ਦੀਆਂ ਉਹਨਾਂ ਨੇ ਗੱਡੀਆਂ ਖੜੇ ਕੀਤੀਆਂ। ਇਹ ਤੀਸਰੀ ਜਥੇਬੰਦੀ ਹੈ।
ਉਹ ਕੀ ਕਹਿੰਦੇ ਨੇ? ਉਹ ਕੀ ਕਹਿੰਦੇ ਨੇ?
ਇਹ ਸਰ ਦੋ ਇਸ਼ੂ ਆ ਜੀ।
ਹਾਂਜੀ।
ਇਹ ਚਾਹੁੰਦੇ ਵੀ ਉਹ ਜਗ੍ਹਾ ਰਿਮੂਵ ਕਰ ਦਿੱਤੀ ਜਾਵੇ, ਢਾਹ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਮਰਜ
ਮਰਜ ਕਰ ਦਿੱਤੀ ਜਾਵੇ।
ਇਹ ਚਾਹੁੰਦੇ ਆ ਜੀ ਇਹ ਜਗ੍ਹਾ ਨਾ ਢਾਈ ਜਾਵੇ, ਆਹ ਇਸ਼ੂ।
ਕਿਉਂ? ਜਦੋਂ ਕੋਰਟ ਨੇ ਕਹਿਤਾ, ਕਿੱਥੇ ਨੇ ਉਹਨਾਂ ਦੇ?
ਕੋਈ ਨਹੀਂ ਹੈਗਾ ਜੀ।
ਕੋਈ ਨਹੀਂ ਹੈਗਾ ਜੀ। ਸਾਰੇ ਅੱਜ ਪਿੰਡ ਜਾ ਕੇ, ਅੱਜ ਢਾਉਣ ਜਾਣਾ ਸੀ, ਅੱਜ ਦੀ ਤਰੀਕ ਸੀ ਤੋਂ ਪਿੰਡ ਜਾ ਕੇ ਝੰਡੇ
ਉਹ ਪਿੰਡ ਪਾ ਕੇ ਜਾ ਕੇ
ਅੱਜ 5 ਦਿਨ ਹੋ ਗਏ ਆ ਉਹਨਾਂ ਨੂੰ ਜਿਹੜਾ ਮਰਨ ਵਰਤ ਤੇ ਬੈਠੇ, ਇੱਕ ਪਾਣੀ ਦੀ ਬੂੰਦ ਤੱਕ ਵੀ ਉਹਨਾਂ ਨੇ ਬਜ਼ੁਰਗਾਂ ਨੇ ਨਹੀਂ ਪੀਤੀ। ਤੇ ਅਸੀਂ ਉਹਨਾਂ ਨੂੰ ਹੌਲੀ ਹੌਲੀ ਕਰਕੇ ਜਿਹੜਾ ਵਾ ਇੱਕ ਬਿਠਾਇਆ ਵਾ ਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਬਾਪੂ ਜੀ ਆਪਣਾ?
ਹਾਂਜੀ, ਤੇ ਬਾਪੂ ਜੀ, ਅੱਜ ਤੁਹਾਨੂੰ ਕੋਈ ਉਮੀਦ ਜਾਪੀ ਆ ਜਿੱਦਾਂ ਅਫਸਰ ਆਣ ਕੇ ਤੁਹਾਨੂੰ ਜੂਸ ਪਿਆ ਕੇ ਗਏ ਆ? ਹਾਂਜੀ, ਤੁਸੀਂ ਵੇਖ ਸਕਦੇ ਆ ਕਿ ਜਿਹੜੇ ਬਾਪੂ ਜੀ ਆ, ਇੱਧਰ ਨੂੰ ਕਰੋ, ਜਿਹੜੇ ਬਾਪੂ ਜੀ ਆ ਉਹ 5 ਦਿਨ ਹੋ ਗਏ ਆ, ਇਹਨਾਂ ਨੇ ਪਾਣੀ ਦੀ ਬੂੰਦ ਤੱਕ ਵੀ ਨਹੀਂ ਪੀਤੀ ਤੇ ਬਾਪੂ ਜੀ ਕੋ ਜਿਹੜੀ ਗੱਲ ਆ ਉਹ ਨਹੀਂ ਹੁੰਦੀ। ਤੇ ਆਪਾਂ ਆਗੂ ਸਾਹਿਬਾਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਵੀਰ ਜੀ ਆਪਣਾ?
ਹਾਂਜੀ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜ਼ਿਲ੍ਹਾ ਆਗੂ ਬਲਵਿੰਦਰ ਸਿੰਘ ਰਮਾਣਾ ਚੱਕ ਬੋਲ ਰਿਹਾ ਜੀ।
ਹਾਂਜੀ।
ਹਾਂਜੀ, ਅੱਜ ਇੱਥੇ ਪੰਜਵਾਂ ਦਿਨ ਹੋ ਗਿਆ ਜੀ ਆਪਣਾ ਧਰਨੇ ਤੇ ਬੈਠਿਆਂ ਨੂੰ। ਸਰਦਾਰ ਬਲਕਾਰ ਸਿੰਘ ਜੀ ਬਾਪੂ ਜੀ, ਇਹ ਅੱਜ ਪੰਜਵੇਂ ਦਿਨ ਤੋਂ ਮਰਨ ਵਰਤ ਦੇ ਵਿੱਚ ਬੈਠੇ ਹੋਏ ਆ।
ਹਾਂਜੀ।
ਸੋ ਹੁਣ ਤੱਕ ਦਾ ਜੋ ਪ੍ਰਸ਼ਾਸਨ ਦਾ ਰਵੱਈਆ ਰਿਹਾ ਵਾ, ਇੱਥੇ ਦੇ ਬੀਡੀਪੀਓ ਸਾਹਿਬ ਦਾ ਬਿਲਕੁਲ ਘਟੀਆ ਰਵੱਈਆ ਰਿਹਾ ਵਾ। ਕਿਸੇ ਤਰ੍ਹਾਂ ਦੀ ਉਹਨਾਂ ਨੇ ਕੋਈ ਵਾਸੁਰ ਨਹੀਂ ਪੁੱਛੀ ਹੈਗੀ। ਸੋ ਅੱਜ ਆਏ ਆ ਜੀ ਐਸਡੀਐਮ ਸਾਹਿਬ ਬਾਬਾ ਬਕਾਲਾ ਤੇ ਆਪਣਾ ਡਿਪਟੀ ਸਾਹਿਬ ਬਾਬਾ ਬਕਾਲਾ ਜੋ ਸੁਵਿੰਦਰਪਾਲ ਜੀ ਨੇ, ਉਹ ਇੱਥੇ ਆਏ। ਉਹਨਾਂ ਨੇ ਆਣ ਕੇ ਅੱਜ ਵਾਸੁਰ ਲਈ ਆ ਤੇ ਉਹਨਾਂ ਨੇ ਆਣ ਕੇ ਬਾਪੂ ਜੀ ਨੂੰ ਵਿਸ਼ਵਾਸ ਦੇ ਵਿੱਚ ਲਿਆ ਕਿ ਬਾਪੂ ਜੀ, ਤੁਸੀਂ ਮਰਨ ਵਰਤ ਛੱਡ ਦਿਓ, ਅਸੀਂ ਜਲਦੀ ਤੋਂ ਜਲਦੀ ਜਿਹੜਾ ਥਾਂ ਦਾ ਕਬਜ਼ਾ ਜਿਹੜਾ ਤੁਹਾਨੂੰ ਕਰਵਾ ਦਿਆਂਗੇ। ਸੋ ਉਹਨਾਂ ਨੇ ਵਿਸ਼ਵਾਸ ਵਿੱਚ ਲੈ ਕੇ ਤੇ ਬਾਪੂ ਜੀ ਦਾ ਉਹਨਾਂ ਨੇ ਵਰਤ ਤੜਵਾਇਆ ਵਾ। ਸੋ ਸਾਨੂੰ ਆਸ ਆ ਕਿ ਮਤਲਬ ਉਹ ਆਪਣਾ ਜੋ ਜਿਸ ਤਰੀਕੇ ਦਾ ਵਾਅਦਾ ਕਰਕੇ ਗਏ, ਉਹ ਵਾਅਦੇ ਤੇ ਪੂਰਾ ਖਰਾ ਉਤਰਨਗੇ।
ਤੇ ਜਿਹੜੇ ਇੱਥੇ ਦੇ ਮੁੱਖ ਅਫਸਰ ਆ, ਉਹਨਾਂ ਨੇ ਕਦੀ ਬਾਪੂ ਦਾ ਵਰਤ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ?
ਨਹੀਂ ਜੀ ਨਹੀਂ, ਬਿਲਕੁਲ ਕਿਸੇ ਨੇ ਕੋਈ ਧਿਆਨ ਨਹੀਂ ਕੀਤਾ ਇਸ ਪਾਸੇ ਨੂੰ। ਸਾਨੂੰ ਫਿਕਰ ਸੀਗੀ ਕਿ ਬਾਪੂ ਜੀ ਹੋਣਾ ਨੇ ਮਤਲਬ ਅਰਦਾਸ ਕਰਕੇ ਤੇ ਮਰਨ ਵਰਤ ਤੇ ਬੈਠੇ, ਇਹਨਾਂ ਨੇ ਆਪਣਾ ਮਰਨ ਵਰਤ ਛੱਡਣਾ ਨਹੀਂ ਹੈਗਾ। ਪਰ ਇੱਥੇ ਦੇ ਪ੍ਰਸ਼ਾਸਨ ਵੱਲੋਂ, ਇੱਥੇ ਦੇ ਅਫਸਰਸ਼ਾਹੀ ਵੱਲੋਂ ਬਿਲਕੁਲ ਮਾੜਾ ਰਵੱਈਆ ਜਿਹੜਾ ਉਹ ਅਪਣਾਇਆ ਗਿਆ। ਹੁਣ ਤੱਕ ਕਿਸੇ ਨੇ ਕੋਈ ਆਵਾਜ਼ ਸੁਰ ਨਹੀਂ ਲਈ ਹੈਗੀ।
ਬਾਪੂ ਨੇ ਉਦੋਂ ਦਾ ਪਾਣੀ ਤੱਕ ਵੀ ਜਿਹੜਾ ਮੂੰਹ ਨੂੰ ਨਹੀਂ ਲਾਇਆ?
ਨਹੀਂ ਜੀ, ਇੱਕ ਬੂੰਦ ਵੀ ਪਾਣੀ ਦੀ ਇਹਨਾਂ ਨੇ ਕਿਤੇ ਮੂੰਹ ਨੂੰ ਨਹੀਂ ਲਾਈ ਹੈਗੀ। ਹਾਂਜੀ।
ਤੁਸੀਂ ਵੇਖ ਸਕਦੇ ਹੋ ਕਿ ਇੱਕ ਬਾਪੂ ਦਾ ਜਿਹੜਾ ਵਾ ਇੱਕ ਅਫਸਰ, ਉਹਨਾਂ ਨੇ ਇੱਕ ਸਾਰ ਵੀ ਨਹੀਂ ਲਈ ਕਿ ਬਾਪੂ ਨੂੰ ਪਾਣੀ ਦੀ ਬੂੰਦ ਹੀ ਪਿਆ ਜਾਂ, ਕਿਉਂਕਿ ਉਹਨਾਂ ਦਾ ਰਵੱਈਆ ਇੱਕ ਬਹੁਤ ਹੀ ਸਖਤ ਰਿਹਾ। ਤੇ ਆਪਾਂ ਹੋਰ ਵੀ ਆਗੂ ਸਾਹਿਬਾਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਜੀ ਆਪਣਾ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਪਿੰਡ ਥੋਥੀਆਂ, ਸਰਦੂਲ ਸਿੰਘ।
ਹਾਂਜੀ। ਅੱਛਾ ਜੀ, ਅੱਜ ਜਿਹੜਾ ਤੁਹਾਨੂੰ ਐਸਡੀਐਮ ਸਾਹਿਬ ਆਏ ਆ ਅਫਸਰ, ਤੇ ਤੁਹਾਨੂੰ ਉਮੀਦ ਕੋਈ ਜਾਗੀ ਉਹਨਾਂ ਵੱਲੋਂ ਕਿ ਤੁਹਾਡਾ ਜਿਹੜਾ ਅੱਜ ਬਾਪੂ ਜੀ ਦਾ ਮਰਨ ਵਰਤ ਤੋੜਿਆ ਗਿਆ ਵਾ ਤੇ ਉਹ ਤੁਹਾਡੇ ਆਪਣੇ ਤੇ ਖਰਾ ਉਤਰਨਗੇ?
ਵੇਖੋ ਜੀ, ਕੱਲ ਵੀ ਮੈਂ ਹਾਜ਼ਰ ਹੋਇਆ ਇਹਨਾਂ ਦੇ ਦਫ਼ਤਰ 'ਚ, ਐਸਡੀਐਮ ਸਾਹਿਬ ਦੇ ਦਫ਼ਤਰ 'ਚ।
ਹਾਂਜੀ।
ਤੇ ਜਿਹੜੇ ਪਹਿਲੇ ਪੁਰਾਣੇ ਸੀ, ਉਹਨਾਂ ਨੇ ਕਾਗਜ਼ੀ ਕਾਰਵਾਈ ਕੀਤੀ ਆ ਤੇ ਅੱਜ ਜਿਨ੍ਹਾਂ ਨੇ ਚਾਰਜ ਲਿਆ ਵਾ, ਉਹ ਬਿਲਕੁਲ ਅੱਜ ਆਪਣੀ ਡਿਊਟੀ ਨੂੰ ਸਮਝਦੇ ਹੋਏ ਉਹ ਇਸ ਰਈਆ ਬਲਾਕ 'ਚ ਪਹੁੰਚ ਕੇ ਸਾਡੇ ਨਾਲ ਉਹਨਾਂ ਗੱਲਬਾਤ ਕੀਤੀ ਤੇ ਸਾਨੂੰ ਉਮੀਦ ਜਾਗੀ ਆ ਵੀ ਅਜੇ ਤੱਕ ਜਿੱਦਾਂ ਪਹਿਲੋਂ ਇਹ ਬਲਾਕ ਦੇ ਅਧਿਕਾਰੀਆਂ ਨੇ ਕੋਈ ਸਾਰ ਨਹੀਂ ਸੀ ਲਈ, ਅਸੀਂ ਬਹੁਤ ਨਾਰਾਜ਼ ਸੀ।
ਹਾਂਜੀ, ਹਾਂਜੀ,
ਇਹਨਾਂ ਦੇ ਆਉਣ ਤੇ ਤੇ ਇਹਨਾਂ ਦੇ ਸਾਡੇ ਨਾਲ ਗੱਲਬਾਤ ਕਰਨ ਤੇ ਸਾਨੂੰ ਵਿਸ਼ਵਾਸ ਹੋਇਆ ਕਿ ਸਾਡਾ ਜਿਹੜਾ ਇਹ ਮਾਮਲਾ ਜਿਹੜਾ ਵਾ ਸਿਰੇ ਲੱਗੂਗਾ।
ਤੁਹਾਡਾ ਹੌਸਲਾ ਵੱਧ ਗਿਆ। ਓਕੇ ਜੀ, ਧੰਨਵਾਦ। ਤੁਸੀਂ ਵੇਖ ਸਕਦੇ ਆ ਕਿ ਅੰਕਲ ਵੱਲੋਂ ਇੱਕ ਜਿਹੜਾ ਵਾ ਆਪਣੇ ਐਸਡੀਐਮ ਸਾਹਿਬ ਬਾਬਾ ਬਕਾਲਾ, ਜੋ ਕਿ ਇੱਥੇ ਬਹੁਤ ਹੀ ਵਧੀਆ ਇਮਾਨਦਾਰ ਅਫਸਰ ਆਏ ਆ, ਉਹਨਾਂ ਨੇ ਅੱਜ ਬਾਪੂ ਜੀ ਦਾ ਮਰਨ ਵਰਤ ਤੋੜਿਆ ਤੇ ਇਹਨਾਂ ਵੱਲੋਂ ਵੀ ਤੁਸੀਂ।